11ਫਰਵਰੀ ਦਿਨ ਐਤਵਾਰ ਨੂੰ ਲੁਧਿਆਣਾ ਦੇ ਸਮਰਾਲਾ ਵਿਖੇ ਆਉਂਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਪਾਰਟੀ ਵੱਲੋਂ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਮਲਿਕ ਅਰਜੁਨ ਖੜਗੇ ਸ਼ਿਰਕਤ ਕਰਨਗੇ। ਵਰਕਰਾਂ ਨੂੰ ਲਾਮਬੰਦ ਕਰਦੇ ਹੋਏ ਪਾਰਟੀ ਦੇ ਵੱਖ-ਵੱਖ ਆਗੂਆਂ ਵੱਲੋਂ ਹਰ ਇੱਕ ਹਲਕੇ ਤੱਕ ਪਹੁੰਚ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਜ਼ਿਲ੍ਹਾ Tarn Taran ਵਿਖੇ ਪਾਰਟੀ ਦੇ ਸੀਨੀਅਰ ਆਗੂ ਵੇਦ ਪ੍ਰਕਾਸ਼ ਵੱਲੋਂ ਜ਼ਿਲ੍ਹਾ ਪ੍ਰਧਾਨ ਦੀ ਮੌਜੂਦਗੀ ਵਿੱਚ ਇੱਕ ਵਰਕਰ ਮੀਟਿੰਗ ਕੀਤੀ ਗਈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਵੇਦ ਪ੍ਰਕਾਸ਼ ਨੇ ਦੱਸਿਆ ਕਿ ਹਰ ਹਲਕੇ ਤੋਂ 1000 ਵਰਕਰ ਇਸ ਰੈਲੀ ਵਿੱਚ ਪਹੁੰਚਣਗੇ ਅਤੇ ਇਹ ਇੱਕ ਬੜੀ ਕਾਮਯਾਬ ਰੈਲੀ ਹੋ ਗੁਜ਼ਰੇਗੀ।
वोट वहां गई है कि जहां पर election होने के बाद 10 दिन, 15 दिन, एक महीना मशीनें रख दी जाती है, वो समझ लो वोट कहां चली जाती है। आप अंदाज लगाएं या पहला अपना जितना भी वो निकाल ले, अपने दिमाग से सोचे कि हिमाचल प्रदेश में आज election, 3 दिन के अंदर काउंटिंग, कर्नाटका में आज election, 3 या 4 दिन के अंदर काउंटिंग, जिस जिस स्टेट में आज election और 3-4 दिन के अंदर काउंटिंग आई है, वहां कांग्रेस पार्टी जीती है।
के अध्यक्ष की जो रैली यहाँ पे चुनावी आगाज है, उसके लिए आया हूँ। और 11 तारीख की, 11 फरवरी की जो खड़गे साहब की जो रैली है, उसके अंदर मुझे यहाँ से पूरा आश्वासन मिला है कि भारी संख्या में लोग यहाँ से जाएंगे, अपनी गाड़ियों से भी जाएंगे, बसों से जाएंगे। ये आश्वासन मुझे जिलाध्यक्ष साहब गिल साहब ने भी दिया है, जो यहाँ पर कोऑर्डिनेटर्स हैं हमारे असेंबली के, उन्होंने भी दिया है, ब्लॉक अध्यक्षों ने भी। जितने तमाम यहाँ भीड़ आई थी, उन्होंने बताया कि हम बढ़ चढ़ के जाएंगे। मुझे उम्मीद है कि इस जिले से, Tarn Taran जिले से कम से कम 7-8 हजार लोग वहाँ पर पहुँचेंगे। उस हिसाब से पंजाब से, पूरे पंजाब से लगभग लगभग 50,000 से ज़्यादा की लोगों की वहाँ पे इकट्ठे होने की उम्मीद है। और ये चुनावी रैली है, क्योंकि चुनाव सिर पर है, अप्रैल में चुनाव है, उसके लिए हम रैलियों की तैयारी में, उसके लिए हम आए।
ਸਾਡੇ ਵਿੱਚ ਆਲ ਇੰਡੀਆ ਕਾਂਗਰਸ ਕਮੇਟੀ ਦੇ ਅਬਜ਼ਰਵਰ ਸ਼੍ਰੀ ਵੇਦ ਪ੍ਰਕਾਸ਼ ਬੇਦੀ ਜੀ ਆਏ ਨੇ, ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਸਾਰੇ ਹੀ ਹਲਕਿਆਂ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਿਹੜੇ ਕੋਆਰਡੀਨੇਟਰਸ ਨੇ, ਉਹ ਵੀ ਆਏ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਰੇ ਹੀ ਬਲਾਕ ਕਾਂਗਰਸ ਕਮੇਟੀਆਂ ਦੇ ਪ੍ਰਧਾਨ, ਅਹੁਦੇਦਾਰ ਸਾਹਿਬਾਨ ਆਏ ਨੇ। ਔਰ ਜਿਹੜਾ ਸੰਦੇਸ਼ ਸਾਨੂੰ ਖੜਗੇ ਸਾਹਿਬ ਦਾ ਆਇਆ ਹੈ ਕਿ 11 ਤਰੀਕ ਨੂੰ, 11 ਫਰਵਰੀ ਨੂੰ ਸਮਰਾਲੇ ਵਿੱਚ ਇੱਕ ਪੰਜਾਬ ਪੱਧਰ ਦੀ ਬਹੁਤ ਵੱਡੀ ਰੈਲੀ ਹੋ ਰਹੀ ਹੈ। ਸਾਰਿਆਂ ਹਾਲਾਤਾਂ ਦੀ ਸਮੀਖਿਆ ਕਰਕੇ ਉੱਥੇ ਜਿਹੜਾ ਬਿਗਲ ਵਜਾਉਣਾ ਹੈ ਪਾਰਲੀਮੈਂਟ ਚੋਣਾਂ ਦਾ, ਉਹਦੇ ਸਬੰਧ ਵਿੱਚ ਸੰਦੇਸ਼ ਆਇਆ ਔਰ ਸਾਡੇ ਜ਼ਿਲ੍ਹੇ ਨੂੰ ਹੁਕਮ ਹੋਇਆ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਲੋਕ ਪਹੁੰਚਣੇ ਚਾਹੀਦੇ, ਵਰਕਰ ਪਹੁੰਚਣੇ ਚਾਹੀਦੇ ਆ। ਔਰ ਅਸੀਂ ਫੈਸਲਾ ਕੀਤਾ ਹੈ ਵੀ ਘੱਟੋ ਘੱਟ ਹਰ ਹਲਕੇ ਦੇ ਵਿੱਚੋਂ ਵੱਧ ਚੜ੍ਹ ਕੇ ਹਜ਼ਾਰ ਹਜ਼ਾਰ ਦੀ ਇਹਨਾਂ ਡਿਊਟੀ ਲਾਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿਹੜੇ ਸਾਡੇ ਵਰਕਰਜ਼ ਨੇ ਉੱਥੇ ਪਹੁੰਚਣ, ਕਿਉਂਕਿ ਪੰਜਾਬ ਦੇ ਵਿੱਚ ਪੂਰਾ ਉਤਸ਼ਾਹ ਆ। ਸ਼੍ਰੀ ਰਾਹੁਲ ਗਾਂਧੀ ਜੀ ਦਾ ਸੰਦੇਸ਼ ਔਰ ਉਹਨਾਂ ਦੀਆਂ ਰੋਜ਼ਮੱਰਾ ਦੀਆਂ ਜਿਹੜੀਆਂ ਸਰਗਰਮੀਆਂ ਨੇ, ਉਹਦਾ ਬਹੁਤ ਵੱਡਾ ਅਸਰ ਸਾਡੇ ਵਰਕਰਾਂ ਤੇ ਨੇ ਔਰ ਸਾਡੇ ਕਾਂਗਰਸੀ ਵਰਕਰ ਪੂਰੇ ਕਮਰ ਕਸ ਕਰਕੇ ਬੈਠੇ ਨੇ ਔਰ ਕਿਸੇ ਕਿਸਮ ਦੀ ਢਿੱਲ ਨਹੀਂ। ਔਰ ਪਾਰਲੀਮੈਂਟ election ਦੇ ਵਿੱਚ, ਔਰ ਮੈਂ ਅੱਜ ਦਾਅਵੇ ਨਾਲ ਕਹਿਣਾ ਚਾਹੁੰਦਾ ਹਾਂ ਕਿ ਪਾਰਲੀਮੈਂਟ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੀ ਅਗਵਾਈ 'ਚ ਬਣਿਆ ਜਿਹੜਾ ਗੱਠਜੋੜ ਹੈ, ਇੰਡੀਆ ਗੱਠਜੋੜ ਹੈ, ਬਹੁਤ ਵੱਡਾ ਬਹੁਮਤ ਹਾਸਲ ਕਰੇਗਾ।